ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ ਗਿੱਲ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੱਸੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਪੁਰਾਣਾ ਵਪਾਰ ਦਾ ਕੰਮ ਹੈ। ਅੱਜ ਦੋ ਨਗ ਦਿਖਾਊਂਗਾ, ਜਿਹਨੇ ਗਾਂ ਖਰੀਦਣੀ ਹੈ ਤਾਂ ਉਹਦੇ ਵਾਸਤੇ ਇੱਕ ਸੋਹਣੀ ਵਹਿੜ ਜਿਹੜੀ ਚੰਗੀ ਤਿਆਰ ਹੋ ਕੇ ਬੱਚੇ ਨੂੰ ਜਨਮ ਦੇਊਗੀ। ਇਹ ਤੋਂ ਬਿਨਾਂ ਇੱਕ ਸੂਈ ਸਵਾਈ ਮੱਝ। ਪਸ਼ੂ ਹੋਰ ਵੀ ਇੱਥੇ ਮੌਜੂਦ ਹੈ, ਪਰ ਅਚਾਨਕ ਜਿਹੀ ਸਬੱਬ ਬਣਿਆ ਅੱਜ ਵੀਡੀਓ ਦਾ, ਕੋਈ ਪ੍ਰੀ ਪਲੈਨਡ ਨਹੀਂ ਸੀਗਾ ਵੀ ਵੀਡੀਓ ਬਣਾਉਣੀ ਹੈ। ਇੱਕ ਇਹ ਗਾਂ ਹੁਣੇ ਸੂ ਕੇ ਹਟੀ ਹੈ, ਇੱਕ ਝੋਟੀ ਹਜੇ ਕੱਚੀ ਖੜੀ ਹੈ, ਇਹ ਤੋਂ ਇਲਾਵਾ ਇੱਕ ਗਾਂ ਅੰਦਰ ਹੋਰ ਦਿਸਦੀ ਹੈ, ਇੱਕ ਹੋਰ ਵਹਿੜ ਅੰਦਰ ਹੈਗੀ ਹੈ। ਚਲੋ ਨਗ ਇੱਥੇ ਪੰਜ ਛੇ ਆਮ ਤੌਰ ਤੇ ਹੁੰਦੇ ਹੀ ਹੈ, ਪਰ ਆਪਾਂ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦੋ ਪਸ਼ੂ ਦਿਖਾਉਣੇ ਆ। ਲਾਸਟ ਤੱਕ ਵੀਡੀਓ ਦੇਖਿਓ, ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਆਓ ਸ਼ੁਰੂਆਤ ਇਸ ਵਹਿੜ ਤੋਂ ਕਰਾਂਗੇ, ਉਦੋਂ ਬਾਅਦ ਤੁਹਾਨੂੰ ਮੱਝ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਨਾਮ ਸਰਬਜੀਤ ਸਿੰਘ ਜੀ।
ਸਰਬਜੀਤ ਬਾਈ, ਅੱਜ ਦੋ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ
ਵੈਸੇ ਰੂਟੀਨ 'ਚ ਆਉਂਦੇ ਰਹਿੰਦੇ ਆ ਚਾਰ ਪੰਜ ਪਸ਼ੂ ਆਉਂਦੇ?
ਬਾਈ ਜੀ, ਹਰ ਰੋਜ਼ ਹੀ ਪਸ਼ੂ ਹੁੰਦੇ ਆ, ਵਧੀਆ ਨਸਲ ਦੇ, ਵਧੀਆ ਮੱਝਾਂ ਤੇ ਗਾਵਾਂ, ਟੌਪ ਦੇ ਪਸ਼ੂ ਹੁੰਦੇ ਆ।
ਠੀਕ ਹੈ। ਜਿਹੜੀ ਇਹ ਵੈੜ ਬਾਈ ਕਿੰਨਵਾਂ ਸੂਆ ਇਹ?
ਇਹ ਪਹਿਲੇ ਸੂਏ ਸੂਣਾ ਜੀ ਨੇ, ਚਾਰ ਦੰਦ ਦਾ ਮੂੰਹੋਂ ਇਹ ਏ ਬੀ ਐਸ ਦੇ ਜੁਪੀਟਰ ਸਾਨ ਦੀ ਮਤਲਬ ਬੱਚੀ ਇਹ ਦੱਸਿਆ ਮਾਲਕਾਂ ਨੇ, ਤੇ ਡੈਨਮਾਰਕ ਦਾ ਗਾਂ ਲੱਗਿਆ ਸੀਮਨ ਦੇ ਚਾਲੀ ਸੋਲਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਚਾਲੀ ਇੱਕ ਸੌ ਸੋਲਾਂ ਦਾ ਸੀਮਨ ਲੱਗਾ ਜੁਪੀਟਰ ਦੀ, ਇਹ ਦੱਸਿਆ ਆਪ।
ਹਾਂਜੀ ਹਾਂਜੀ ਹਾਂਜੀ।
ਦਿਨ ਕਿੰਨੇ ਲਊ ਅੰਦਾਜ਼ਾ?
ਦਿਨ ਜੀ ਇਹਦੇ ਅੱਠ ਪਏ ਆ ਪੂਰੇ ਹਜੇ ਮਤਲਬ।
ਹਜੇ ਅੱਠ ਦਿਨ ਪਏ ਆ।
ਹਾਂਜੀ।
ਡਿਮਾਂਡ ਕੀ ਰਹੂ, ਰੇਟ ਕੀ ਰੱਖਦੇ ਹੋ?
ਇਹਦੀ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਤੋਰ ਦਈਏ ਬਾਈ ਇਹਨੂੰ?
ਹਾਂਜੀ, ਤੋਰ ਦਿੰਦੇ।
ਦੱਸੋ, ਤੋਰ ਕੇ ਦਿਖਾਉਣੇ ਆ। ਇੱਕ ਲੱਖ ਤੇ ਦਸ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ ਜੁਪੀਟਰ ਬੁੱਲ ਦੀ। ਬਾਈ ਜੀ ਹੋਰੀ ਕਹਿੰਦੇ ਵੀ ਮਾਲਕਾਂ ਨੇ ਦੱਸਿਆ ਚਾਲੀ ਇੱਕ ਸੌ ਸੋਲਾਂ ਡੈਨਮਾਰਕ ਵਾਲੇ ਬੁੱਲ ਦਾ ਸੀਮਨ ਇਹਦੇ ਲੱਗਾ ਹੋਇਆ। ਢਾਂਚਾ ਸੋਹਣਾ ਹੈ, ਕੱਦ ਵੀ ਠੀਕ ਹੈ ਚਾਰ ਦੰਦ ਦੇ ਹਿਸਾਬ ਤੇ, ਥੋੜੀ ਭਲੂਣ ਇੱਕ ਪਾਸੇ ਦਿਸੂ, ਥਣ ਸੋਹਣਾ ਰੱਖੂਗੀ ਜਦੋਂ ਸੂ ਪੈਂਦੀ ਹੈ। ਕੁਛ ਦਿਨ ਤਾਂ ਕਈ ਵਾਰ ਥਣ ਭਲੂਣ ਚ ਹੁੰਦਾ, ਪਰ ਚੰਗਾ ਥਣ ਦਾ ਸਾਈਜ਼ ਰਹੂਗਾ, ਨਾ ਤਾਂ ਲੰਬਾਈ 'ਚ ਹੋਵੇ ਤੇ ਨਾ ਇਹ ਥਣ ਛੋਟਾ ਹੀ ਰਵੇ। ਸਟਰਕਚਰ ਇਹਦਾ ਤੁਸੀਂ ਦੇਖੋ, ਫਿਕਸ ਜਿਹਾ ਹਵਾਨਾ ਰੱਖਣਾ, ਪਿਛਾਂਹ ਨੂੰ ਵੀ ਕੱਢੂਗੀ ਤੇ ਅੱਗੇ ਨੂੰ ਵੀ ਰੱਖੂ। ਬਈ ਅੱਗੇ ਦਾ ਹੋਰ ਕਢਾਇਓ, ਥੋੜੀ ਹੋਰ ਤੋਰਦੇ ਆ। ਦੱਸੋ, ਡਿਮਾਂਡ ਇੱਕ ਲੱਖ ਤੇ ਦਸ ਹਜ਼ਾਰ। ਜਿਹਨੇ ਚੰਗੀ ਵੈੜ ਖਰੀਦਣੀ ਹੈ, ਸ਼ੌਂਕ ਰੱਖਦਾ ਵੀ ਆਪਾਂ ਬਰੀਡਿੰਗ ਤੇ ਕੰਮ ਕਰਾਂਗੇ, ਜਾਂ ਇੱਕ ਪਹਿਲਣ ਪਸ਼ੂ ਖਰੀਦਣ ਦਾ ਫਾਇਦਾ ਇਹ ਹੋ ਜਾਂਦਾ ਵੀ ਦੂਜੇ ਸੂਏ ਕੀਮਤ ਵੀ ਵਧਾ ਲੈਂਦਾ, ਤੇ ਪਲੱਸ ਲਿਆਓ ਬਾਈ, ਫਾਇਦਾ ਇਹ ਵੀ ਰਹਿੰਦਾ ਵੀ ਇਹ ਇਹਨਾਂ ਤੋਂ ਭਾਵੇਂ ਦਸ ਸੂਏ ਲੈ ਲਿਓ ਘਰ 'ਚ, ਪਸ਼ੂ ਛੇਤੀ ਬੁੱਢਾ ਨਹੀਂ ਹੁੰਦਾ। ਸੋ ਇਹ ਪਹਿਲਣ ਵੈੜ ਹੈ, ਚਾਰ ਦੰਦ ਹੈ, ਢਾਂਚਾ ਤੁਸੀਂ ਦੇਖ ਹੀ ਰਹੇ ਹੋ। ਦੋਸਤੋ, ਡਿਮਾਂਡ ਇੱਕ ਲੱਖ ਤੇ ਦਸ ਹਜ਼ਾਰ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਇੱਕ ਮੱਝ ਤੁਹਾਨੂੰ ਦਿਖਾਉਣੀ ਹੈ, ਤਾਜੀ। ਸੋ ਇੱਕ ਮੱਝ ਵੀ ਦੋਸਤੋ ਇਸੇ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ ਬਾਈ ਕੋਲ। ਬਾਈ ਇਹ ਮੱਝ ਕਿੰਨਵਾਂ ਸੂਆ, ਬਾਅਦ 'ਚ ਖੋਲਿਓ।
ਇਹ ਜੀ ਚੌਥੇ ਸੂਏ ਹੁਣ ਸੂਈ ਆ, ਮਤਲਬ ਤਿੰਨ ਸੂਏ ਮਾਲਕਾਂ ਨੇ ਚੋਇਆ ਘਰੇ ਦੇ।
ਠੀਕ ਹੈ, ਠੀਕ ਹੈ ਬਾਈ,
ਦੁੱਧ ਮੈਂ ਦੇਂਦੀ ਆ ਇਹ ਸਾਢੇ ਪੰਦਰਾਂ ਤੋਂ ਸੋਲਾਂ ਕਿਲੋ ਦੇ ਵਿਚਕਾਰ ਨੈਟ ਜਮਾ ਜਾਣੀ।
ਠੀਕ ਹੈ,
ਅੱਜ ਬੌਲਾ ਮੈਂ ਕੋਲ ਨੌ ਕਿਲੋ ਹੋਊਗਾ, ਦਿਨ ਤੀਜਾ ਸੂਈ ਨੂੰ ਹੋਇਆ ਨੂੰ, ਯਾਨੀ ਨੌ ਕਿਲੋ ਬੌਲੀ ਇਸ ਟਾਈਮ ਇਹਦੇ ਕੋਲ ਤਿਆਰ ਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਚੋਣ ਚੰਨ ਮੈਂ ਤਾਂ ਬਹੁਤ ਚੰਗਾ, ਚਵਾਈ ਦੀ ਗਾਰੰਟੀ ਹੈ, ਥਣ ਲੇਵੇ ਦੀ ਗਾਰੰਟੀ ਆਪਣੀ, ਕੋਈ ਮੈਂ ਚ ਕਮੀ ਨਹੀਂ ਕਿਸ ਤਰ੍ਹਾਂ ਦੀ ਵੀ।
ਕੀ ਡਿਮਾਂਡ ਕੀ ਰੱਖਦੇ ਹੋ ਜੀ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਤੋਰੀ ਬਾਈ, ਸੇਮ ਰੇਟ ਆ ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਇਹਦਾ ਰੇਟ।
ਹਾਂਜੀ
ਦੁੱਧ ਚੰਗਾ ਦਿੰਦੀ ਹੈ, ਇਹਦੇ ਤੁਹਾਨੂੰ ਪੁੜਿਆਂ ਦੀ ਬਣਾਵਟ ਵੀ ਦੱਸੂਗੀ, ਮੱਝ ਦੁੱਧ ਵਾਲੀ ਹੈ। ਇਸ ਟਾਈਮ ਨੌ ਕਿਲੋ ਹੈ, ਤੀਜਾ ਦਿਨ ਆ ਸੂਈ ਨੂੰ, ਹਜੇ ਤਾਜੀ ਸੂਈ ਵੀ, ਕੱਚੀ ਸੂਈ ਜਿਹਨੂੰ ਆਪਾਂ ਕਹਿ ਦਿੰਦੇ ਆ। ਬੰਦ ਜੇ ਹਵਾਨੇ 'ਚ ਹੁਣ ਦਿਸੂਗੀ, ਕਿਉਂਕਿ ਇੱਕ ਤਾਂ ਟਾਈਮ ਜਿਹੜਾ ਉਹ ਲਗਭਗ ਡੇਢ ਕੁ ਵਜੇ ਦਾ ਹੋਊਗਾ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਦੂਜੇ ਮੋਬਾਈਲ ਤੇ ਦਿਖਾ ਵੀ ਦਿਆਂ। ਸਿੰਗਲ ਹੱਡੀ ਉੱਤੋਂ ਪੁੜਿਆਂ ਦੀ ਚੌੜਾਈ ਕਾਫੀ ਹੈ ਦੋਸਤੋ, ਜਿੰਨੀ ਕੁ ਅਗਲੇ ਪੁੜੇ ਜਿਹੜੇ ਅਗਲੇ ਹੱਡ ਉੱਥੋਂ ਖੁੱਲੀ, ਉਨੀ ਬੈਕ ਸਾਈਡ ਤੋਂ ਵੀ ਖੁੱਲੀ ਮੱਝ ਹੈ। ਇਹ ਮੱਝਾਂ ਚੰਗੇ ਦੁੱਧ ਵਾਲੀਆਂ ਮੱਝਾਂ ਦੀ ਨਿਸ਼ਾਨੀ ਰਹਿੰਦੀ ਹੈ। ਸਿੰਗ ਤੁਸੀਂ ਦੇਖ ਹੀ ਸਕਦੇ ਹੋ। ਤੋਰ ਦਿਓ ਬਾਈ, ਹੋਰ ਜਾਣ ਦਿਓ ਉਧਰ ਨੂੰ। ਚਵਾਈ ਦੀ ਚੰਗੀ ਹੈ ਮੱਝ, ਬਾਈ ਦੱਸਦਾ। ਦੁੱਧ ਇਹਨੇ ਪਿਛਲੇ ਸੂਇਆਂ 'ਚ ਸੋਹਣਾ ਦਿੱਤਾ, ਐਤਕੀ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਵੈਸੇ ਦੁੱਧ ਚੰਗੇ ਵਾਲੀ ਦਿਸਦੀ ਹੈ, ਜਿੰਨੇ ਕਿਤੇ ਲੱਛਣ ਲੱਗਦੇ ਆ। ਸੋ ਤੁਹਾਡੀ ਸੰਭਾਲ ਦਾ ਦੁੱਧ। ਇੱਕ ਲੱਖ ਤੇ ਦਸ ਹਜ਼ਾਰ ਡਿਮਾਂਡ ਬਾਈ ਨੇ ਰੱਖੀ ਹੈ। ਬੰਨ ਦਿਓ ਬਾਈ। ਇਹਨੇ ਮੇਰੇ ਖਿਆਲ ਚ ਮੇਲ ਕਾਫ ਹੈ ਇਹਦੇ ਨਾਲ ਕੱਟੇ ਨੂੰ।
ਹਾਂਜੀ, ਮੇਲ ਕੱਟਾ ਜੀ।
ਠੀਕ ਹੈ, ਕੱਟੇ ਨੂੰ ਜਨਮ ਦਿੱਤਾ ਦੋਸਤੋ, ਕੱਚਾ ਨਾੜੂ ਆ ਬਿਲਕੁਲ ਦਿਸੂਗਾ ਤੁਹਾਨੂੰ। ਬਈ ਮਾੜਾ ਜਿਹਾ ਇਹਦੀ ਪੂਛ ਫੜਿਓ, ਆਪਾਂ ਹਵਾਨਾ ਐਵੇਂ ਦਿਖਾ ਦਿੰਨੇ ਆ ਹਜੇ ਦੋਸਤੋ, ਉਵੇਂ ਵੀਡੀਓ ਵਾਲੇ ਹਿਸਾਬ ਤੇ ਤਿਆਰੀ ਨਹੀਂ ਹੈ ਹਜੇ, ਟਾਈਮ ਲਊਗੀ ਸ਼ਾਮ ਤੱਕ ਤਿਆਰ ਹੋਣਾ ਪਸ਼ੂ ਨੇ। ਇਦਾਂ ਦਾ ਹਵਾਨਾ ਹੁਣ ਦਿਸਦਾ। ਛੱਡ ਦਿਓ ਬਾਈ। ਸੋ ਇਹ ਮੱਝ ਤੇ ਇਹਦੇ ਨਾਲ ਇੱਕ ਵੈੜ, ਨਗ ਦੋ, ਨੰਬਰ ਸਕਰੀਨ ਤੇ ਬਾਈ ਹੋਰਿਆਂ ਦਾ, ਇਸ ਤੇ ਤੁਸੀਂ ਕਾਲ ਕਰੋਗੇ। ਤਸੱਲੀ ਕਰਨ ਦਾ ਹੱਕ ਆ ਤੇ ਜਰੂਰ ਆ ਕੇ ਕਰ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।
ਧੰਨਵਾਦ ਜੀ।